ਜਿਵੇਂ ਹੀ ਤੁਸੀਂ ਮੇਨ ਗੇਟ ਅਨੰਦਪੁਰ ਸਾਹਿਬ ਦਾ ਦਾਖਲ ਹੋਵੋਗੇ ਤਾਂ ਸਿਰਫ ਇੱਕ ਕਿਲੋਮੀਟਰ ਅੱਗੇ ਆ ਕੇ ਖੱਬੇ ਹੱਥ ਹੀ ਤੁਹਾਨੂੰ ਟੈਂਟ ਸਿਟੀ ਦਿਖਾਈ ਦੇਣੀ ਸ਼ੁਰੂ ਹੋ ਜਾਵੇਗੀ। ਅੰਦਰ ਦਾਖਲ ਹੋਵੋਗੇ ਤਾਂ ਸਭ ਤੋਂ ਸਾਹਮਣੇ ਸਭ ਤੋਂ ਪਹਿਲੇ ਨੰਬਰ ਤੇ ਤੁਹਾਨੂੰ ਐਡਮਿਨ ਬਲਾਕ ਨਜ਼ਰ ਆਵੇਗਾ, ਜਿੱਥੇ ਬੈਠੇ ਮੁਲਾਜ਼ਮਾਂ ਨੂੰ ਮਿਲਣਾ ਪਵੇਗਾ ਔਰ ਉੱਥੇ ਜਾ ਕੇ ਸਿਰਫ ਇੱਕ ਆਧਾਰ ਕਾਰਡ ਦਿਖਾਉਣਾ ਹੋਵੇਗਾ। ਇੱਕ ਟੈਂਟ ਦੇ ਵਿੱਚ ਸੋਲਾਂ ਜਣਿਆਂ ਦੇ ਰਹਿਣ ਦਾ ਇੰਤਜ਼ਾਮ ਕੀਤਾ ਗਿਆ। ਸਰਦੀਆਂ ਦੇ ਦਿਨ ਨੇ, ਸਵੇਰ ਸ਼ਾਮ ਦੀ ਸਰਦੀ ਵੀ ਹੁੰਦੀ ਹੈ ਤੇ ਰਜਾਈਆਂ ਦਾ ਇੰਤਜ਼ਾਮ ਵੀ ਇੱਥੇ ਕੀਤਾ ਗਿਆ। ਪੂਰੇ ਟੈਂਟ ਸਿਟੀ ਦੇ ਵਿੱਚ ਬਾਰਾਂ ਸੌ ਦੇ ਕਰੀਬ ਸੰਗਤਾਂ ਰਹਿ ਸਕਦੀਆਂ ਨੇ ਇੱਥੇ ਆ ਕੇ। ਅ, ਅਨੰਦਪੁਰ ਸਾਹਿਬ ਔਰ ਨੰਗਲ ਰੋਡ ਦੇ ਉੱਪਰ ਉੱਥੇ ਇਹ ਟੈਂਟ ਸਿਟੀ ਹੈ ਤੇ ਇੱਥੇ ਆ ਕੇ ਰਹਿਣ ਦੇ ਲਈ ਤੁਹਾਨੂੰ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਤੇ ਰਜਾਈਆਂ ਦਾ ਇੰਤਜ਼ਾਮ ਵੀ ਇੱਥੇ ਕੀਤਾ ਗਿਆ। ਇਸੇ ਦੇ ਨਾਲ ਟੇਬਲ, ਕੁਰਸੀ, ਇੱਥੋਂ ਤੱਕ ਕਿ ਜੇਕਰ ਤੁਸੀਂ ਆਪਣੇ ਮੋਬਾਈਲ ਫੋਨ ਦੇ ਚਾਰਜਰ ਤੱਕ ਵੀ ਲਗਾਉਣੇ ਹੈ ਤੇ ਉਸ ਦਾ ਇੰਤਜ਼ਾਮ ਵੀ ਇੱਥੇ ਬਕਾਇਦਾ ਕੀਤਾ ਗਿਆ। ਪਾਣੀ ਦਾ ਇੰਤਜ਼ਾਮ ਹਰ ਵੇਲੇ ਇੱਥੇ ਸੰਗਤਾਂ ਦੇ ਲਈ ਰਹੇਗਾ ਔਰ ਇਸ ਤੋਂ ਇਲਾਵਾ ਜਿਹੜੇ ਵੀ ਇਸ ਥਾਂ ਤੇ ਆ ਕੇ ਰੁਕਣਗੇ, ਉਹਨਾਂ ਦੇ ਲਈ ਚੇਂਜਿੰਗ ਰੂਮ ਟੈਂਟ ਦੇ ਅੰਦਰ ਹੀ ਬਣਾਏ ਗਏ ਨੇ। ਔਰਤ ਅਤੇ ਮਰਦ ਵਾਸਤੇ ਵੱਖੋ ਵੱਖਰੇ ਜਿਹੜੇ ਚੇਂਜਿੰਗ ਰੂਮ ਬਣਾਏ ਗਏ ਨੇ ਤੇ ਪੂਰੇ ਅ, ਤਰੀਕੇ ਦੇ ਨਾਲ ਸੰਗਤਾਂ ਦੇ ਲਈ ਕਿ ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸ-ਕਿਸ ਚੀਜ਼ ਦੀ ਵਰਤੋਂ ਜਿਹੜੀ ਕਰਨੀ ਪੈ ਸਕਦੀ ਹੈ ਤੇ ਉਸ ਦਾ ਖਾਸ ਇੰਤਜ਼ਾਮ ਰੱਖਿਆ ਗਿਆ। ਤੁਸੀਂ ਤਿਆਰ ਹੋਵੋਗੇ ਤੇ ਉਸ ਦੇ ਲਈ ਟੈਂਟ ਦੇ ਅੰਦਰ ਸ਼ੀਸ਼ੇ ਦਾ ਇੰਤਜ਼ਾਮ ਵੀ ਕੀਤਾ ਗਿਆ। ਇੱਕ ਦੋ ਨਹੀਂ ਬਲਕਿ ਕਾਫੀ ਗਿਣਤੀ ਦੇ ਵਿੱਚ ਸ਼ੀਸ਼ੇ ਜਿਹੜੇ ਉਹ ਹਰ ਇੱਕ ਟੈਂਟ ਦੇ ਅੰਦਰ ਲਗਾਏ ਗਏ ਨੇ ਤਾਂ ਕਿ ਜਦੋਂ ਸੰਗਤਾਂ ਇੱਥੇ ਤਿਆਰ ਹੋਣ ਤਾਂ ਉਹਨਾਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਪਰੇਸ਼ਾਨੀ ਪੇਸ਼ ਨਾ ਆਵੇ। ਤੇ ਇਸ ਤਰੀਕੇ ਦੇ ਨਾਲ ਇਹ ਸੋਲਾਂ ਜਣਿਆਂ ਦਾ ਇੰਤਜ਼ਾਮ ਇੱਥੇ ਹੋਵੇਗਾ। ਹਾਲਾਂਕਿ ਪੂਰੇ ਟੈਂਟ ਸਿਟੀ ਦੇ ਵਿੱਚ ਬਾਰਾਂ ਸੌ ਦੇ ਕਰੀਬ ਸੰਗਤਾਂ ਰਹਿ ਸਕਦੀਆਂ ਨੇ ਇੱਥੇ ਆ ਕੇ। ਔਰ ਇਹ ਵੀ ਦੱਸ ਦਈਏ ਕਿ ਜੇਕਰ ਇਸ ਬਲਾਕ ਦੇ ਵਿੱਚ ਤੁਸੀਂ ਆ ਕੇ ਰਹਿਣਾ ਚਾਹੁੰਦੇ ਹੋ, ਕਿਉਂਕਿ ਇਹ ਅ, ਅਨੰਦਪੁਰ ਸਾਹਿਬ ਔਰ ਨੰਗਲ ਰੋਡ ਦੇ ਉੱਪਰ ਉੱਥੇ ਇਹ ਟੈਂਟ ਸਿਟੀ ਹੈ ਤੇ ਇੱਥੇ ਆ ਕੇ ਰਹਿਣ ਦੇ ਲਈ ਤੁਹਾਨੂੰ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ।